ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਹਾਂਜੀ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ। ਪਰਮਾਤਮਾ ਨੇ ਬੜਾ ਖੁਸ਼ੀ ਦਾ ਦਿਨ ਬਖਸ਼ਿਆ ਅੱਜ ਆਪਾਂ ਨੂੰ।
ਹਾਂਜੀ, ਦੇਖੋ ਜੀ, ਮੇਰੀ ਧੀ ਕਿੰਨੀ ਕਿਸਮਤ ਵਾਲੀ ਹੈ ਜਿਹਨੂੰ ਇੰਨਾ ਵਧੀਆ ਪਰਿਵਾਰ ਮਿਲਿਆ।
ਹਾਂ ਬਿਲਕੁਲ ਭੈਣ ਜੀ। ਓਹੋ ਭੈਣ ਮੇਰੀਏ, ਇਹ ਤਾਂ ਪ੍ਰਮਾਤਮਾ ਦੇ ਧੁਰੋਂ ਲੇਖ ਲਿਖੇ ਹੁੰਦੇ ਨੇਗੇ, ਤਾਂ ਕਰਕੇ ਬੱਚਿਆਂ ਨਾਲ ਮਿਲਾਪ ਹੋਇਆਗਾ।
ਹਾਂਜੀ ਹਾਂਜੀ, ਇਹ ਤਾਂ ਹੈਗਾ ਜੀ, ਇਹ ਵੀ ਕੋਈ ਵਿੱਚ ਜਰੀਆ ਬਣਦਾ ਜੀ।
ਬਿਲਕੁਲ ਸਹੀ ਗੱਲ ਆ ਤੁਹਾਡੀ, ਸਹੀ ਗੱਲ ਆ, ਸਹੀ ਗੱਲ ਆ,
ਠੀਕ ਹੈ ਨਾ, ਪਰਿਵਾਰ ਕਿਸਮਤਾਂ ਤੋਂ ਬਿਨਾਂ ਨਹੀਂ ਮਿਲਦੇ ਜੀ।
ਬਿਲਕੁਲ ਸਹੀ ਗੱਲ ਆ।
ਇਹ ਤਾਂ ਮੇਰੀ ਧੀ ਦੀ ਅੱਜ ਕਿਸਮਤ ਖੁੱਲ ਗਈ ਜਿਹੜਾ ਇੰਨਾ ਵਧੀਆ ਪਰਿਵਾਰ ਮਿਲਿਆ ਸਾਨੂੰ, ਮੇਰਾ ਵੀ ਬਹੁਤ ਮਨ ਖੁਸ਼ ਹੋ ਗਿਆ ਜੀ।
ਹਾਂ ਬਿਲਕੁਲ। ਉਹ ਭੈਣ ਜੀ, ਅਸੀਂ ਕਿਹੜਾ ਘੱਟ ਭਾਗਾਂ ਵਾਲੇ ਆ, ਸਾਨੂੰ ਇੰਨੀ ਪਿਆਰੀ ਨੂੰਹ ਮਿਲ ਗਈ, ਧੀਆਂ ਵਰਗੀ ਨੂੰਹ ਮਿਲ ਗਈ।
ਹਾਂਜੀ।
ਬਾਕੀ ਗੱਲ ਖੁਸ਼ੀ ਦੀ ਇਹ ਹੈ ਵੀ ਕੋਈ ਵਿਚੋਲਾ ਨਹੀਂ ਆਪਾਂ ਨੂੰ ਵਿਚਾਲੇ ਪਾਉਣਾ ਪਿਆ, ਨਹੀਂ ਆਪਾਂ ਨੂੰ ਲੱਖ ਰੁਪਇਆ ਤੁਹਾਡੇ ਤੋਂ ਖਾਂਦਾ ਤੇ ਲੱਖ ਰੁਪਇਆ ਭਾਈ ਸਾਹਿਬ ਸਾਡੇ ਤੋਂ ਖਾਣਾ ਸੀਗਾ।
ਹਾਂਜੀ
ਇਹ ਤਾਂ ਹੈਗਾ।
ਚਲੋ ਆਪਣੇ ਦੋਨੇ ਮੇਲ ਮਿਲਾਪ ਕਰਾ ਕੇ ਤੇ ਬੱਚਿਆਂ ਦੇ ਚਲੋ ਆ ਸੰਜੋਗ ਭਿੜ ਗਏ।
ਹਾਂਜੀ, ਸੰਜੋਗ ਭਿੜ ਗਏ ਜੀ,
ਹਾਂਜੀ
ਹਾਂਜੀ, ਇਹ ਤਾਂ
ਸੰਜੋਗਾਂ ਦੀ ਗੱਲ ਹੈ ਜੀ ਸਾਰੀ।
ਹਾਂਜੀ ਹਾਂਜੀ।
ਤੇ ਚਲੋ ਠੀਕ ਹੈ ਜੀ, ਮੈਂ ਕੁਛ ਮੂੰਹ ਮਿੱਠਾ ਕਰਨ ਲਈ ਕੁਛ ਲੈ ਕੇ ਆਉਣੀ ਆ ਜੀ।
ਮੇਰੀ ਗੱਲ ਸੁਣੋ, ਤੁਸੀਂ ਬੈਠੋ, ਮੇਰਾ ਵੀ ਕੱਲਾ ਕੱਲਾ ਮੁੰਡਾ ਹੈ, ਉੱਥੇ ਡਿੱਕੀ ਜਾਂਦੇ ਆ, ਪਾਰਟੀ ਕਰਾਂਗੇ ਵੱਡੀ ਸਾਰੀ, ਅਰੇਂਜਮੈਂਟ ਕਰਨਾ ਸਾਰਾ ਜਾ ਕੇ।
ਉਹ ਭਾਈ ਸਾਹਿਬ, ਤੁਸੀਂ ਸੰਗਿਓ ਨਾ, ਜੇ ਕਿਸੇ ਦੀ ਚੀਜ਼ ਦੀ ਲੋੜ ਆ ਖਾਣ ਪੀਣ ਸਾਨੂੰ ਦੱਸ ਦਿਓ।
ਹਾਂਜੀ, ਟਾਈਮ ਕੁਛ ਨਹੀਂ ਲੱਗਦਾ ਜੀ।
ਹਾਂ, ਟਾਈਮ ਨਹੀਂ ਲੱਗਦਾ ਹੈਗਾ।
ਸਤਨਾਮ ਸਿਆ, ਉਹ ਸਾਡਾ ਘਰ ਆ ਭਾਈ, ਸੰਗ ਕਾਹਦੀ ਹੈਗੀ।
ਘਰ ਤਾਂ ਤੁਹਾਡਾ ਹੀ ਆ, ਤਾਂ ਹੀ ਪੁੱਛ ਰਹੇ ਹੈਗੇ ਹੈਂ।
ਇਹ ਤਾਂ ਹੈ।
ਹੈਂ।
ਨਹੀਂ, ਅਸੀਂ ਜਾ ਕੇ ਅਰੇਂਜਮੈਂਟ ਕਰਨਾਗਾ ਤੇ ਫਿਰ ਸਾਰਾ ਪਰਿਵਾਰ ਇਕੱਠਾ ਆਵਾਂਗੇ, ਉਦੋਂ ਕਰ ਲਈ ਜਿਹੜੀ ਪਾਰਟੀ ਕਰਨੀ ਭਾਈ, ਖਵਾਉਣਾ ਹੋਇਆ ਖਵਾ ਦਿਓ ਸਾਨੂੰ ਫਿਰ।
ਅੱਛਾ, ਉਹ ਚੱਲ ਐਂ ਦੀ ਵੀ ਅੱਜ ਬਹਾਨੇ ਨਾਲ ਖਾ ਪੀ ਜਾਂਦੇ।
ਉਹ ਚੱਲ ਕੋਈ ਨਾ, ਤੇ ਬਾਕੀ ਸਮਾਨ ਸਮੂਨ ਜਿਹੜਾ ਹੈਗਾ ਬੱਚਿਆਂ ਦਾ ਰਖਾ ਲਓ
ਹਾਂਜੀ,
ਉਹ ਪੁੱਤ ਸਮਾਨ ਰੱਖਤਾ ਗੱਡੀ 'ਚ ਤੈਂ?
ਹਾਂ ਬਾਪੂ, ਰੱਖਤਾ ਸਮਾਨ ਸਾਰਾ ਗੱਡੀ 'ਚ ਰੱਖਤਾ।
ਠੀਕ ਆ, ਚਲੋ
ਤੇ ਦਿਓ ਫਿਰ ਸਾਨੂੰ ਇਜਾਜ਼ਤ ਨਾ।
ਚਲੋ ਠੀਕ ਆ ਫਿਰ, ਤੁਸੀਂ ਮੰਨਦੇ ਤਾਂ ਹੈ ਨਹੀਂ, ਹੁਣ ਬਹਿੰਦੇ ਨਹੀਂ ਹੈਗੇ।
ਹਾਂ ਕੋਈ ਗੱਲ ਨਹੀਂ, ਆਉਣਾ ਖਾਣ ਪੀਣ ਚੱਲਦੇ ਰਹਿਣਗੇ।
ਚਲੋ ਜੀ, ਸੁੱਖ ਨਾਲ ਵਾਹਿਗੁਰੂ ਦੀ ਕਿਰਪਾ ਨਾਲ ਸਾਰੀ ਉਮਰ ਹੀ
ਸਤਨਾਮ ਸਿਆ। ਹਾਂਜੀ ਹਾਂ
ਹਾਂ,
ਵਰਤਣਾ ਹੈ ਜੀ।
ਬਿਲਕੁਲ ਬਿਲਕੁਲ।
ਹੈਂ।
ਚਲੋ ਦਿਓ ਇਜਾਜ਼ਤ ਭੈਣ,
ਹਾਂ,
ਚਲੋ
ਠੀਕ ਹੈ।
ਠੀਕ ਹੈ ਜੀ,
ਮੁਬਾਰਕਾਂ ਜੀ ਬਹੁਤ ਬਹੁਤ ਹੈ।
ਹਾਂਜੀ ਹਾਂ ਠੀਕ ਹੈ ਜੀ, ਵਾਹਿਗੁਰੂ।
ਠੀਕ ਹੈ ਜੀ, ਚੰਗਾ ਪੁੱਤ,
ਚਲੋ ਜੀ, ਠੀਕ ਹੈ, ਸਤਿ ਸ੍ਰੀ ਅਕਾਲ ਬਾਈ ਜੀ।
ਚੰਗਾ ਧੀਏ,
ਚੰਗਾ
ਹਾਂ
ਰੋ ਨਾ ਮੇਰੀ ਧੀ, ਚੁੱਪ ਕਰ ਜਾ,
ਆ ਕੇ ਬੋਲ ਰੌਂਦੀ ਕਾਹਤੋਂ?
ਚੁੱਪ ਕਰ ਜਾ ਮੇਰੀ ਧੀ, ਰੋ ਨਾ। ਤੂੰ ਆਪਦੇ ਘਰੇ ਪੁੱਤ ਖੁਸ਼ੀ ਖੁਸ਼ੀ ਜਾ, ਆਪਦੇ ਘਰੇ ਤੂੰ ਖੁਸ਼ ਰਵੇਂ। ਧੀਆਂ ਦਾ ਤਾਂ ਬਸ ਇੱਥੇ ਤੱਕ ਹੀ ਪਾਲਣ ਪੋਸ਼ਣ ਹੁੰਦਾ ਮਾਂ ਬਾਪ।
ਚਲੋ ਠੀਕ ਹੈ ਭਾਈ ਕੁੜੀਏ, ਤੇਰਾ ਵੀ ਦੇਖਣਾ ਕੋਈ ਰਿਸ਼ਤਾ ਲੈ ਕੇ ਜਾਂਦੇ ਇੱਥੇ ਗੁਆਂਢ ਚ, ਠੀਕ ਹੈ। ਚਲੋ ਜੀ ਠੀਕ ਹੈ, ਆ ਜਾਓ ਬੇਟਾ।
ਚੰਗਾ।
ਮਨਪ੍ਰੀਤ, ਹੁਣ ਤਾਂ ਖੁਸ਼ ਆ ਯਾਰ ਤੂੰ, ਆਪਣਾ ਵਿਆਹ ਹੋ ਗਿਆ।
ਹਾਂ ਜੱਸ, ਸੱਚੀ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਆ ਯਾਰ। ਮੈਨੂੰ ਤਾਂ ਇਹ ਸੀ ਵੀ ਮੇਰੇ ਘਰਦਿਆਂ ਨੇ ਮੰਨਣਾ ਹੀ ਨਹੀਂ, ਪਰ ਉਹਨਾਂ ਨੇ ਤਾਂ ਇੱਕ ਵਾਰੀ ਵੀ ਜਵਾਬ ਨਹੀਂ ਦਿੱਤਾ ਆਪਦੇ ਮੂੰਹੋਂ, ਨਾ ਕੋਈ ਆਪਣੇ ਤੋਂ ਬਾਹਲੇ ਮਿੰਨਤਾਂ ਤਰਲੇ ਜੇ ਕਰਵਾਏ।
ਹੋਰ ਮਨਪ੍ਰੀਤ, ਮੈਨੂੰ ਤਾਂ ਆਪ ਐਂ ਸੀ ਯਾਰ, ਮੈਂ ਤੇਰੇ ਘਰ ਦੇ ਯਾਰ ਔਖੀ ਮੰਨਣਗੇ, ਪਰ ਮੰਨ ਹੀ ਗਏ ਹੁਣ।
ਹੂੰ।
ਅਤੇ ਮਨਪ੍ਰੀਤ, ਚਲੋ ਇਹ ਤਾਂ ਵਧੀਆ ਹੋਇਆ ਨਾ ਤੁਸੀਂ ਆ ਗਏ ਯਾਰ, ਘਰ ਦੇ ਕੰਮ ਕਰਨੇ ਬਹੁਤ ਔਖੇ ਸੀ ਅਤੇ ਬਾਪੂ ਘਰ ਦਾ ਕੰਮ ਕਰਦਾ ਸੀ ਅਤੇ ਮੈਂ ਖੇਤੀ ਦਾ ਸਾਂਭਦਾ ਸੀ। ਸਾਨੂੰ ਪਤਾ ਅਸੀਂ ਬੇਬੇ ਤੋਂ ਬਾਅਦ ਕਿਵੇਂ ਕੰਮ ਸੰਭਾਲਿਆ।
ਇਹ ਤਾਂ ਹੈ ਜੱਸ, ਘਰ ਨੂੰ ਸਾਂਭਣ ਵਾਲੀ ਤਾਂ ਇੱਕ ਔਰਤ ਹੀ ਹੁੰਦੀ ਆ। ਜਦੋਂ ਘਰ 'ਚ ਕੋਈ ਔਰਤ ਹੀ ਨਾ ਹੋਵੇ ਤਾਂ ਫਿਰ ਉਹ ਘਰ ਘਰ ਹੀ ਨਹੀਂ ਰਹਿੰਦਾ।
ਹਾਂ ਮਨਪ੍ਰੀਤ।
ਕੋਈ ਗੱਲ ਨਹੀਂ, ਬਾਕੀ ਤੁਸੀਂ ਟੈਨਸ਼ਨ ਨਾ ਲਓ, ਹੁਣ ਮੈਂ ਆ ਗਈ ਹਾਂ ਨਾ ਇਸ ਘਰ ਨੂੰ ਸਾਂਭਣ ਵਾਲੀ, ਮੈਂ ਸਾਰੇ ਕੰਮ ਆਪ ਹੀ ਕਰ ਲਿਆ ਕਰੂੰਗੀ, ਬਸ ਤੁਸੀਂ ਬੇਫਿਕਰ ਹੋ ਜਾਓ।
ਹਾਂ ਮਨਪ੍ਰੀਤ, ਇਹ ਤਾਂ ਮੈਨੂੰ ਪਤਾ ਯਾਰ ਤੂੰ ਘਰ ਦੇ ਕੰਮ ਸਾਰੇ ਸਾਂਭ ਲਏਂਗੀ, ਪਰ ਕਾਸ਼ ਯਾਰ ਜੇ ਅੱਜ ਮੰਮੀ ਹੁੰਦੇ ਨਾ, ਉਹਨਾਂ ਨੂੰ ਵੀ ਕਿੰਨੀ ਖੁਸ਼ੀ ਹੋਣੀ ਸੀ, ਉਹਨਾਂ ਦੇ ਵੀ ਕਿੰਨੇ ਚਾਅ ਹੋਣੇ ਜਿਹੜਾ ਉਹ ਨਾਲ ਹੀ ਲੈ ਗਿਆ।
ਜੱਸ, ਰੱਬ ਦੀਆਂ ਲਿਖੀਆਂ ਨੂੰ ਨਾ ਕੋਈ ਨਹੀਂ ਟਾਲ ਸਕਦਾ, ਜੋ ਕੁਛ ਉਹਨੇ ਲਿਖਿਆ ਉਹ ਤਾਂ ਹੋ ਕੇ ਹੀ ਰਹਿਣਾ ਹੁੰਦਾ। ਕੋਈ ਗੱਲ ਨਹੀਂ, ਤੁਸੀਂ ਐਵੇਂ ਆਪਦਾ ਮਨ ਨਾ ਉਦਾਸ ਕਰੋ, ਅੱਜ ਤਾਂ ਨਾਲੇ ਇੰਨਾ ਖੁਸ਼ੀ ਦਾ ਦਿਨ ਹੈ।
ਹਾਂ, ਇਹ ਤਾਂ ਹੈ ਮਨਪ੍ਰੀਤ।
ਸਗੋਂ ਤੁਸੀਂ ਵੀ ਖੁਸ਼-ਖੁਸ਼ ਰਹੋ, ਜੇ ਤੁਸੀਂ ਖੁਸ਼ ਰਹੋਗੇ ਤਾਂ ਡੈਡੀ ਵੀ ਤੁਹਾਨੂੰ ਦੇਖ ਕੇ ਖੁਸ਼ ਹੋਣਗੇ।
ਉਹ ਮਨਪ੍ਰੀਤ ਲੈ, ਮੈਂ ਖੁਸ਼ ਤਾਂ ਬਹੁਤ ਹਾਂ ਯਾਰ, ਪਰ ਕਦੇ ਕਦੇ ਨਾ ਊਈਂ ਮਨ ਜਿਹਾ ਭਰਿਆ ਆਉਂਦਾ।
ਕੋਈ ਗੱਲ ਨਹੀਂ, ਮਨ ਨਾ ਭਰੋ ਤੁਸੀਂ, ਤੁਸੀਂ ਬੈਠੋ, ਨਾਲੇ ਮੈਂ ਕੁਛ ਦੇਖਦੀ ਹਾਂ, ਚਾਹ ਚੂਹ ਬਣਾਉਣੀ ਆ।
ਹਾਂ, ਠੀਕ ਆ ਮਨਪ੍ਰੀਤ।
ਆ ਗਿਆ ਪੁੱਤ? ਚੰਗਾ, ਤੂੰ ਇੱਥੇ ਬੈਠ, ਮੈਂ ਤੇਰੇ ਚਾਚੀ ਨੂੰ ਉਠਾਉਣੀ ਆ, ਉਹ ਤਾਂ ਹਜੇ ਸੁੱਤਾ ਪਿਆ ਹੈਗਾ। ਲੈ ਮੈਨੂੰ ਚਾਹ ਪਿਆ ਕੇ ਉਠਾਉਣੀ ਆ, ਫਿਰ ਤੈਨੂੰ ਬੈਨ ਤੇ ਚੜਾਇਆ ਆਊਗਾ। ਚੰਗਾ, ਇੱਧਰ ਆ ਜਾ, ਉਰੇ ਮੇਰੇ ਕੋਲ, ਉਰੇ ਆ ਜਾ, ਇੱਧਰ ਅੰਦਰ ਆ ਜਾ। ਬੇ ਉੱਠ ਖੜਿਆ ਕਾਲੇ?
ਓਏ ਹਾਂ, ਮੈਂ ਉੱਠ ਖੜਿਆ।
ਚੱਲ ਸ਼ੁਕਰ ਹੈ ਜੇ ਤੂੰ ਟਾਈਮ ਨਾਲ ਉੱਠਿਆ ਅੱਜ। ਜਾ ਮੁੰਡੇ ਨੂੰ ਛੱਡ ਕੇ ਆ ਅਮ, ਬੈਨ ਤੇ।
ਕਿਹੜੇ ਨੂੰ ਬੇਬੇ?
ਆ ਆਪਣੇ ਵਾਲੇ ਨੂੰ।
ਉਹਦਾ ਰੜੀ ਵਾਲੇ ਆਇਆ ਨਹੀਂ ਹੈਗਾ।
ਉਹ ਤਾਂ ਆਏ ਨਹੀਂ ਰਾਤ ਦੇ, ਉਹਦੀ ਮਾਂ ਨੂੰ ਹਜੇ ਛੁੱਟੀ ਨਹੀਂ ਦਿੱਤੀ ਕਿ ਡਾਕਟਰ ਨੇ।
ਉਹ ਲੈ ਬੇਬੇ, ਚੱਲ ਹੁਣ ਤਾਂ ਚੜਾਇਆ ਹੋਣਾਗਾ ਮੈਂ ਜਾ ਕੇ। ਤਿਆਰ ਹੋਇਆ ਉਹ?
ਹਾਂ, ਤਿਆਰ ਕਰਤਾ।
ਅੱਛਾ, ਚੱਲ ਚੜਾਇਆ ਹੋਣਾ। ਐਂ ਕਰ ਫਿਰ, ਚਾਹ ਜੀ ਦਾ ਬਣਾ ਕੇ ਰੱਖਾ, ਮੈਂ ਉਹਨੂੰ ਚੜਾ ਕੇ ਆ ਗਿਆ ਬਸ।
ਚਾਹ ਤਾਂ ਬਣੀ ਪਈ ਐ, ਤੂੰ ਉਹਨੂੰ ਚੜਾਇਆ ਤੇ ਆ ਕੇ ਚਾਹ ਪੀ ਲਈ, ਨਾਲੇ ਕੋਈ ਕੰਮ ਧੰਦਾ ਕਰ ਲਈ।
ਠੀਕ ਆ।
ਛੇਤੀ ਮੁੜਿਆ ਆਈ।
ਚੱਲ ਆ ਗਿਆ। ਲੈ ਉਰੇ ਖੜ, ਬੈਣ ਆਉਣ ਵਾਲੀ ਆ। ਓਏ ਆ ਕੌਣ ਖੜੀ ਆ? ਪਹਿਲਾਂ ਤਾਂ ਕਦੇ ਦੇਖਿਆ ਨਹੀਂ ਹੈਗਾ, ਨਾਲੇ ਦੇਖਣ ਨੂੰ ਕਿਹੜਾ ਕਾਲਿਆ ਤੂੰ ਰੋਜ਼ ਆਉਣਾ ਇੱਥੇ, ਅੱਜ ਪਤਾ ਨਹੀਂ ਕਿਵੇਂ ਆ ਗਿਆ।
ਪਤਾ ਨਹੀਂ ਬੱਸ ਕਦੋਂ ਆਊਗੀ, ਅੱਜ ਤਾਂ ਟਾਈਮ ਵੀ ਬਾਹਲਾ ਹੋ ਗਿਆ।
ਓਏ ਮੈਨੂੰ ਐਂ ਲੱਗਦਾ ਵਾ ਜਿਵੇਂ ਇਹ ਬੱਸ ਦਾ ਇੰਤਜ਼ਾਰ ਕਰ ਰਹੀ ਹੋਵੇ, ਪਰ ਬੱਸ ਤਾਂ ਹੁਣੀ ਲੰਘੀ ਹੈਗੀ ਜਦੋਂ ਲਿਆ ਕੇ ਮੈਂ ਮੋਟਰਾਂ ਕੋਲ ਰੁਕਿਆ ਸੀ। ਬੱਸ ਤਾਂ ਨਹੀਂ ਆਉਂਦੀ ਹੈਗੀ ਹਾਲੇ। ਚੱਲ ਐਂ ਕਰਦਾ, ਇੱਕ ਵਾਰ ਜਾ ਕੇ ਦੇਖ ਕੇ ਆਉਣਾ, ਕੀ ਪਤਾ ਗੱਲ ਹੀ ਬਣ ਜੇ। ਉਹ ਜਵਰਾਜ ਪੁੱਤ, ਤੂੰ ਇੱਥੇ ਹੀ ਖੜ ਜੀ ਚੰਗਾ, ਮੈਂ ਆਇਆ ਦੋ ਮਿੰਟਾਂ 'ਚ।
ਐਂ ਕਰਦੀ ਹਾਂ, ਆ ਮੁੰਡੇ ਤੋਂ ਹੀ ਪੁੱਛ ਲੈਣੀ ਹੈਗੀ ਬੱਸ ਦਾ ਟਾਈਮ। ਮੈਨੂੰ ਨਾ ਤੁਹਾਡੀ ਇੱਕ ਹੈਲਪ ਚਾਹੀਦੀ ਸੀਗੀ। ਕੀ ਹੋਇਆ, ਕੀ ਸੋਚਣ ਲੱਗ ਗਏ?
ਉਹ ਕੁਛ ਨਹੀਂ ਜੀ, ਉਹ ਊਈਂ ਨਰਵਸ ਜਿਹਾ ਹੋ ਗਿਆ ਸੀਗਾ ਮੈਂ। ਹਾਂ ਦੱਸੋ ਕੀ ਮਦਦ ਚਾਹੀਦੀ ਆ?
ਮੈਂ ਕਹਿੰਦੀ ਸੀ, ਮੈਂ ਕਿਹਾ ਬੱਸ ਦਾ ਟਾਈਮ ਦੱਸ ਦਿਓ ਹੁਣ, ਬੱਸ ਕਦੋਂ ਆਊਗੀ?
ਬੱਸ ਤਾਂ ਜੀ ਅਜੇ ਪੰਜ ਮਿੰਟ ਪਹਿਲਾਂ ਹੀ ਲੰਘੀ ਹੈਗੀ, ਹਜੇ ਤਾਂ ਬਹੁਤ ਟਾਈਮ ਤੱਕ ਬੱਸ ਨੇ ਆਉਣਾ।
ਹਾਏ, ਮੈਂ ਤਾਂ ਲੇਟ ਹੋ ਜਾਊਂਗੀ, ਪੇਪਰ ਵੀ ਆ ਮੇਰਾ, ਹੁਣ ਕੀ ਕਰੂੰਗੀ? ਵੀਰੇ ਨੂੰ ਫੋਨ ਕਰਦੀ ਹਾਂ। ਲੈ, ਇਹਦਾ ਵੀ ਫੋਨ ਬੰਦ ਆ ਰਿਹਾ, ਹਮੇਸ਼ਾ ਕੰਮ ਦੇ ਟਾਈਮ ਤੇ ਫੋਨ ਬੰਦ ਹੀ ਹੁੰਦਾ।
ਕੀ ਗੱਲ ਹੋ ਗਈ ਜੀ?
ਉਹ ਮੇਰਾ ਨਾ ਪੇਪਰ ਸੀਗਾ ਅੱਜ ਤੇ ਹੁਣ ਮੈਂ ਲੇਟ ਹੋ ਜਾਊਂਗੀ ਜਦ ਤੱਕ ਬੱਸ ਆਊਗੀ। ਮੈਨੂੰ ਸਮਝ ਨਹੀਂ ਆਉਂਦੀ ਹੁਣ ਮੈਂ ਕੀ ਕਰਾਂ।
ਮੈਂ ਇੱਕ ਮਦਦ ਕਰ ਸਕਦਾ ਤੁਹਾਡੀ, ਜੇ ਤੁਸੀਂ ਕਹਿੰਦੇ ਹੋ ਤਾਂ ਤੁਹਾਨੂੰ ਕਾਲਜ ਤੱਕ ਛੱਡ ਆਉਣਾ।
ਕੀ ਮਦਦ? ਉਹ ਪਲੀਜ਼ ਕਰ ਦਿਓ ਮਦਦ, ਕਿਉਂਕਿ ਮੈਂ ਨਹੀਂ ਬਹੁਤ ਲੇਟ ਹੋ ਜਾਊਂਗੀ, ਮੇਰੇ ਐਗਜ਼ਾਮ ਦਾ ਵੀ ਟਾਈਮ ਹੋ ਹੀ ਜਾਂਦਾ ਬਸ।
ਆ ਜਾਓ ਜੀ, ਉੱਧਰ ਮੋਟਰਾਂ ਕੋਲ ਖੜਾ, ਛੱਡ ਆਉਣਾ ਤੁਹਾਨੂੰ ਮੈਂ।
ਚਲੋ, ਵੈਸੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਇੱਥੇ ਤੱਕ ਛੱਡਣ ਆਏ।
ਉਹ ਚਲੋ ਜੀ, ਧੰਨਵਾਦ ਵਾਲੀ ਤਾਂ ਕਿਹੜੀ ਗੱਲ ਆ।
ਚਲੋ ਠੀਕ ਆ, ਮੈਂ ਚੱਲਦੀ ਹਾਂ ਫਿਰ।
ਉਹ ਇੱਕ ਗੱਲ ਪੁੱਛਣੀ ਸੀ ਮੈਂ,
ਪੁੱਛੋ।
ਤੁਸੀਂ ਕਿਹੜੇ ਪਿੰਡ ਤੋਂ ਹੋਗੇ?
ਲੈ, ਤੁਸੀਂ ਪਿੰਡ ਪੁੱਛ ਕੇ ਕੀ ਕਰਨਾ?
ਮੈਂ ਤਾਂ ਤਾਂ ਪੁੱਛ ਲਈ, ਮੈਂ ਪਹਿਲਾਂ ਕਦੇ ਇੱਥੇ ਤੁਸੀਂ ਦੇਖੀ ਨਹੀਂ, ਅੱਜ ਪਹਿਲੀ ਵਾਰੀ ਦੇਖੀ ਸੀ।
ਮੈਂ ਨਾ ਨਾਲ ਦੇ ਪਿੰਡ ਤੋਂ ਹੀ ਹਾਂ, ਉੱਥੇ ਮੇਰਾ ਪੇਪਰ ਸੀ, ਮੈਂ ਤਾਂ ਕਾਲਜ ਆਈ ਹਾਂ, ਨਹੀਂ ਮੈਂ ਤਾਂ ਬਹੁਤ ਬਾਰ ਘੱਟ ਜਾਂਦੀ ਆਂਗੀ।
ਅੱਛਾ ਚਲੋ ਠੀਕ ਆ, ਫਿਰ ਮੈਂ ਚੱਲਦਾ।
ਠੀਕ ਆ।
ਓਹੋ, ਕਿੰਨਾ ਟਾਈਮ ਹੋਇਆ ਯਾਰ। ਹਾਏ ਓਏ, ਤਾਂ ਸਾਢੇ ਛੇ ਹੋਏ ਪਏ ਨੇ। ਜੱਸ, ਜੱਸ,
ਉਹ ਹਾਂ ਮਨਪ੍ਰੀਤ।
ਤੁਸੀਂ ਉੱਠ ਕੇ ਨਾ ਮੂੰਹ ਹੱਥ ਧੋ ਲਓ, ਮੈਂ ਨਾ ਚਾਹ ਬਣਾਉਣੀ ਆ, ਤੁਸੀਂ ਬਾਪੂ ਨੂੰ ਚਾਹ ਫੜਾ ਦਿਓ, ਉਹ ਵਿਚਾਰੇ ਉਡੀਕਣ ਲੱਗ ਰਹੇ ਹੋਣਗੇ। ਦੇਖਿਓ ਸਾਢੇ ਛੇ ਹੋਏ ਪਏ ਨੇ।
ਉਹ ਲੈ ਤੂੰ ਕਮਲੀ ਹੋਈ ਆ, ਕੋਈ ਨਾ ਬਾਪੂ ਆਪੇ ਚਾਹ ਬਣਾ ਦੇਣਗੇ, ਪਹਿਲਾਂ ਵੀ ਉਹੀ ਮੈਨੂੰ ਬਣਾ ਕੇ ਫੜਾ ਕੇ ਜਾਂਦੇ ਹੁੰਦੇ।
ਜੱਸ, ਤੁਸੀਂ ਪਾਗਲ ਹੋ ਗਏ ਹੋ? ਪਹਿਲਾਂ ਤਾਂ ਕੋਈ ਕੰਮ ਕਰਨ ਵਾਲਾ ਹੈ ਨਹੀਂ ਸੀ, ਉਹ ਉਹਨਾਂ ਨੂੰ ਮਜਬੂਰੀ ਖਾਤਰ ਵਿਚਾਰਿਆਂ ਨੂੰ ਚਾਹ ਬਣਾਉਣੀ ਪੈਂਦੀ ਸੀ, ਚੱਲ ਉਹ ਤੁਹਾਨੂੰ ਫੜਾ ਦਿੰਦੇ ਸੀ। ਨਾਲੇ ਉਹਨਾਂ ਦੀ ਉਮਰ ਨਾ ਹੁਣ ਆਰਾਮ ਕਰਨ ਦੀ ਆ, ਨਾ ਕਿ ਆਪਾਂ ਉਹਨਾਂ ਤੋਂ ਬੈਠ ਕੇ ਸੇਵਾ ਕਰਾਉਣੀ ਆ। ਉਹਨਾਂ ਦੀ ਸੇਵਾ ਆਪਾਂ ਕਰਨੀ ਆ।
ਉਹ ਕੋਈ ਨਾ ਮਨਪ੍ਰੀਤ, ਇਹ ਘਰ 'ਚ ਯਾਰ ਹਜੇ ਤੇਰਾ ਪਹਿਲੀ ਦਿਨ ਆ, ਤੂੰ ਆਉਣ ਸਾਰ ਕਰਨ ਲੱਗ ਗਈ ਕੰਮਾਂ ਨੂੰ। ਕੋਈ ਨਾ, ਇਹ ਬਥੇਰੇ ਦਿਨ ਪਏ ਨੇ, ਫਿਰ ਉਹ ਤੋਂ ਬਾਅਦ ਕਰੀਏ, ਅਸੀਂ ਇੰਨੇ ਦਿਨ ਕਰੇ ਨੇ, ਹੋਰ ਕਰ ਲਾਂਗੇ।
ਨਾ ਫੇਰ ਕੀ ਆ ਜੇ ਪਹਿਲਾ ਦਿਨ ਆ ਤਾਂ ਫਿਰ ਮੈਂ ਕੰਮ ਹੀ ਨਹੀਂ ਕਰਨਾ? ਨਾਲੇ ਦਿਨ ਭਾਵੇਂ ਪਹਿਲਾ ਹੋਵੇ ਭਾਵੇਂ ਦੂਜਾ ਹੋਵੇ, ਕੰਮ ਤਾਂ ਕਰਨਾ ਹੀ ਹੈ ਨਾ, ਅੱਜ ਨਹੀਂ ਤਾਂ ਕੱਲ੍ਹ ਸਹੀ।
ਚੱਲ ਠੀਕ ਆ ਮਨਪ੍ਰੀਤ।
ਤੁਸੀਂ ਨਾ ਬਹੁਤੀਆਂ ਗੱਲਾਂ ਨਾ ਮਾਰੋ, ਮੈਂ ਚਾਹ ਧਰਦੀ ਹਾਂ ਤੇ ਆਪਦਾ ਉੱਠ ਜਾਓ, ਮੂੰਹ ਹੱਥ ਧੋਵੋ।
ਚੱਲ ਠੀਕ ਆ ਮਨਪ੍ਰੀਤ, ਤੇਰੀ ਮਰਜ਼ੀ ਆ, ਜਿਵੇਂ ਤੈਨੂੰ ਸਹੀ ਲੱਗਦਾ ਉਵੇਂ ਕਰ ਲਾ।
ਮਰਜ਼ੀ ਮੁਰਜੀ ਕੋਈ ਨਹੀਂ, ਹੁਣ ਮੇਰੇ ਨਾਲ ਹੀ ਤੁਹਾਡੀ ਮਰਜ਼ੀ ਵੀ ਚੱਲਿਆ ਕਰੂ। ਉੱਠ ਜਾ।
ਕੋਈ ਨਾ।
ਆ ਲਓ ਬਾਪੂ ਜੀ ਚਾਹ।
ਲਿਆ ਪੁੱਤ। ਉਹ ਧੀਏ, ਤੂੰ ਕਾਹਨੂੰ ਚਾਹ ਬਣਾ ਕੇ ਲਿਆਉਣੀ ਸੀਗੀ? ਬਹਿ ਜਾ ਇੱਥੇ।
ਅਹ ਬਾਪ
ਪੁੱਤ ਤੇਰਾ ਪਹਿਲਾ ਦਿਨ ਆਗਾ ਹਨਾ, ਉਹ ਤੇਰੇ ਚਾਚੇ ਹੋਰੇ ਨੇ ਆਉਣਾ ਸੀਗਾ, ਉਹਨਾਂ ਨੇ ਆਪੀ ਚਾਹ ਪਾਣੀ ਬਣਾ ਦੇਣਾ ਸੀਗਾ, ਆਪੀ ਰੋਟੀ ਟੁੱਕ ਬਣਾ ਦੇਣਾ ਸੀਗਾ।
ਬਾਪੂ ਜੀ, ਜੱਸ ਨੇ ਮੈਨੂੰ ਦੱਸਿਆ ਸੀ ਵੀ ਮੇਰੇ ਆਉਣ ਤੋਂ ਪਹਿਲਾਂ ਨਾ ਇਸ ਘਰ 'ਚ ਸਾਰੇ ਕੰਮ ਤੁਸੀਂ ਹੀ ਕਰਦੇ ਸੀ। ਹੁਣ ਤੁਹਾਨੂੰ ਕੋਈ ਵੀ ਕੰਮ ਕਰਨ ਦੀ ਲੋੜ ਨਹੀਂ ਹੈਗੀ। ਹੁਣ ਮੈਂ ਆ ਗਈ ਆ ਨਾ, ਮੈਂ ਆਪੇ ਹੀ ਸਾਰੇ ਕੰਮ ਕਰ ਲਿਆ ਕਰਨੇ ਆ।
ਉਹ ਮੇਰੀ ਧੀ ਰਾਣੀ, ਸਾਰੀ ਉਮਰ ਤੈਂ ਸਾਰੇ ਕੰਮ ਹੀ ਕਰਨੇ ਹੈਗੇ। ਅੱਜ ਪਹਿਲਾ ਦਿਨ ਸੀਗਾ। ਉਹ ਪੁੱਤ ਸਿਆਣੇ ਕਹਿੰਦੇ ਨੇ ਕਿ ਪਹਿਲੇ ਦਿਨ ਬੱਚਿਆਂ ਨੂੰ ਚੁੱਲ੍ਹੇ ਚੌਂਕੇ ਨਹੀਂ ਚਾੜਦੇ ਹੁੰਦੇ।
ਔਰ ਡੈਡੀ, ਹੁਣ ਜਦੋਂ ਘਰ ਦੇ ਵਿੱਚ ਕੋਈ ਹੈ ਹੀ ਨਹੀਂ, ਜੇ ਤਾਂ ਮੇਰੀ ਸੱਸ ਜਿਉਂਦੀ ਹੁੰਦੀ ਤਾਂ ਵੀ ਸੀ, ਉਹਨਾਂ ਨੇ ਮੈਨੂੰ ਚੌਂਕੇ ਚਾੜਨਾ ਸੀ, ਫੇਰ ਮੈਂ ਕੰਮ ਕਰਨ ਲੱਗਣਾ ਸੀ। ਜਦੋਂ ਆਪਣੇ ਘਰੇ ਕੋਈ ਕੰਮ ਕਰਨ ਵਾਲਾ ਹੈ ਹੀ ਨਹੀਂ, ਆਪਣਾ ਸਰਦਾ ਨਹੀਂ, ਤਾਂ ਫੇਰ ਤਾਂ ਮੈਨੂੰ ਕੰਮ ਕਰਨਾ ਹੀ ਪੈਣਾ ਨਾ।
ਪੁੱਤ ਤੇਰੀ ਚਾਚੀ ਹੋਰੀ ਕਹਿ ਰਹੇ ਸੀ, ਕਹਿੰਦੇ ਅਸੀਂ ਆਵਾਂਗੇ ਤੇ ਫੇਰ ਕੁੜੀ ਨੂੰ ਕੰਮ ਲਾਵਾਂਗੇ। ਤੂੰ ਪਹਿਲੀ ਕੰਮ ਕਰਨ ਲੱਗ ਗਈ, ਮੈਂ ਕੀ ਜਵਾਬ ਦਊ ਉਹਨਾਂ ਨੂੰ?
ਜਵਾਬ ਤੁਹਾਨੂੰ ਦੇਣ ਦੀ ਲੋੜ ਹੀ ਨਹੀਂ ਡੈਡੀ, ਜਦੋਂ ਚਾਚੀ ਹੋਰੀ ਆਉਣਗੇ ਨਾ, ਮੈਂ ਉਹਨਾਂ ਨੂੰ ਵੀ ਚਾਹ ਬਣਾ ਕੇ ਪਿਆ ਦੂੰਗੀ, ਉਹਨਾਂ ਨੂੰ ਪਤਾ ਲੱਗ ਜੂ ਵੀ ਇਹ ਤਾਂ ਪਹਿਲਾਂ ਹੀ ਕੰਮ ਕਰਨ ਲੱਗ ਗਈ।
ਚਲੋ ਬੇਟੇ, ਸਾਰੀ ਉਮਰ ਤੈਂ ਕੰਮ ਕਰਨਾ ਧੀਏ, ਜੁਗ ਜੁਗ ਜੀਓ, ਖੁਸ਼ ਰਹੋ, ਖੁਸ਼ ਰਹੋ ਬੇਟਾ।
ਪੀ ਲਓ ਡੈਡੀ ਚਾਹ।
ਆਹ।
ਲੈ ਆ ਆ ਗਿਆ, ਤੜਕੇ ਦੀ ਡਿੱਕੀ ਜਾਨੀ ਆ। ਬਹਿ ਜਾ ਬੇ ਪੁੱਤ, ਬਾਹਲਾ ਟਾਈਮ ਹੀ ਲਾਤਾ ਤਾਂ।
ਉਹ ਤਾਂ ਪੁੱਛਣਾ ਬੇਬੇ, ਉਹ ਜਵਰਾਜ ਦੀ ਬੈਨ ਨਹੀਂ ਆਏਗੀ ਤਾਂ ਕਰਕੇ ਟਾਈਮ ਲੱਗ ਗਿਆ।
ਲੈ, ਅੱਗੇ ਤਾਂ ਉਹਦੀ ਆ ਜਾਂਦੀ, ਅੱਜ ਕਿਉਂ ਉਹਨੂੰ ਅੱਗ ਲੱਗ ਗਈ?
ਉਹ ਪਤਾ ਨਹੀਂ ਬੇਬੇ, ਮੈਂ ਤਾਂ ਆਪ ਉੱਥੇ ਇੰਨਾ ਟਾਈਮ ਖੜਾ ਰਿਹਾ। ਚੱਲ ਐਂ ਕਰ, ਚਾਹ ਬਣਾ ਕੇ ਲੈ ਕੇ ਆ ਮੇਰੇ ਵਾਸਤੇ।
ਚੱਲ ਬਣਾ ਲਿਆਉਣੀ ਆ।
ਹਾਂ, ਫਿਰ ਮੈਂ ਖੇਤ ਬੰਨੇ ਵੀ ਗੇੜਾ ਲਾ ਆਉਂਗਾ।
ਮੈਂ ਵੀ ਆਈ ਡਿੱਕੀ ਜਾਨੀ ਆ, ਮੈਂ ਕਿਹਾ ਮੈਨੂੰ ਤਾਂ ਕਹਿ ਕੇ ਗਿਆ ਸੀ ਮੈਂ ਹੁਣ ਆ ਜਾਣਾ, ਟਾਈਮ ਇੰਨਾ ਲਾਤਾ।
ਉਹ ਮੈਂ ਵੀ ਬੱਸ ਲਾ ਆਈ ਹੈਗੀ ਹੁਣ।
ਆ ਲਓ ਜੀ, ਚਾਹ ਦੀ ਪੀ ਲਓ ਘੁੱਟ ਤੱਤੀ ਤੱਤੀ।
ਲਿਆ।
ਰੱਬ ਨੇ ਠੰਡ ਹੀ ਕਿੰਨੀ ਕਰ ਰੱਖੀ ਆ।
ਹੂੰ, ਠੰਡ ਤਾਂ ਫਿਰ ਹੋਣੀ ਆ ਗਈ ਨਾ ਹੁਣ, ਰੁੱਤ ਹੀ ਠੰਡ ਵਾਲੀ ਆ।
ਦੇਖ ਲੈ, ਹਾਂ ਦੇਖ ਲੈ ਕਿਤੇ ਗੜੇ ਗੁੜੇ ਪਏ ਨੇ ਤਾਂ ਹੀ ਨਹੀਂ ਠੰਡੀ ਠੰਡੀ ਹਵਾ ਆ ਰਹੀ ਆ।
ਹੂੰ। ਬਾਕੀ ਮੌਸਮ ਵੀ ਹੁਣ ਤੈਨੂੰ ਪਤਾ ਦਸੰਬਰ ਦਾ ਮਹੀਨਾ ਚੱਲਦਾ ਗਾ, ਉਹ ਚੜ੍ਹ ਜੂਗਾ ਪਰਸੋਂ ਨੂੰ। ਹੈਂ, ਹੁਣ ਤਾਂ ਹਾਂ, ਬਾਕੀ ਫਸਲਾਂ ਨੂੰ ਵਧੀਆ ਠੰਡ ਇਹ ਚਾਹੀਦੀ ਆ।
ਹਾਂ ਸਹੀ ਗੱਲ ਹੈ, ਜੇ ਹੁਣ ਨੀ ਠੰਡ ਪਊ ਫਿਰ ਪਊ ਕਦੋਂ? ਹਾਂ ਅੱਗੇ ਤਾਂ ਨਾ ਕਿੰਨਾ ਕਿੰਨਾ ਕੋਰਾ ਜੰਮਦਾ ਹੁੰਦਾ ਸੀ, ਦੇਖ ਲੈ ਸੋਹਣੀਆਂ ਕਣਕਾਂ ਹੁੰਦੀਆਂ, ਫਸਲਾਂ ਹੁੰਦੀਆਂ, ਤੇ ਹੁਣ ਤਾਂ ਇੰਨੀ ਠੰਡ ਤਾਂ ਕਾਹਨੂੰ ਪੈਂਦੀ ਆ।
ਹੂੰ। ਕੋਰਾ ਤਾਂ ਆਪਣੇ ਪਿਆ ਤੀ ਪਰਸੋਂ, ਪਰਸੋਂ ਕੋਰਾ ਪਿਆ ਗਾ।
ਅੱਛਾ ਫਿਰ ਮੈਂ ਖੇਤ ਖੂਤ ਨਹੀਂ ਗਈ।
ਹੂੰ, ਮੈਂ ਜਦੋਂ ਗੁਰਦੁਆਰੇ ਜਾ ਕੇ ਆਇਆ ਉਹ ਦੇਖਿਆ।
ਅੱਛਾ ਠੀਕ ਹੈ ਠੀਕ ਹੈ।
ਹੂੰ।
ਆ ਦੇਖ ਲੈ, ਸੱਚ ਹੀ ਕਿਹਾ ਕਿਸੇ ਨੇ ਹਨਾ ਕਿ ਬੰਦਿਆਂ ਨਾਲ ਹੀ ਰੌਣਕਾਂ ਹੁੰਦੀਆਂ ਨੇ। ਜਿਉਂ ਮਨਪ੍ਰੀਤ ਦਾ ਵਿਆਹ ਹੋਇਆ ਜਾਣੀ ਘਰ ਖਾਲੀ ਖਾਲੀ ਜਾ ਹੋ ਗਿਆ।
ਇਹ ਤਾਂ ਇਹ ਤਾਂ ਹੈ, ਸਹੀ ਗੱਲ ਆ ਤੇਰੀ।
ਕਿਉਂ ਰੌਣਕੀ ਲਾਈ ਰੱਖਦੀ ਸੀ,
ਹੂੰ, ਹੱਸਦੀ ਖੇਡਦੀ ਵਾਲੇ ਚੌੜ ਵਾਲੀ ਕਰਦੀ ਹੈਗੀ।
ਚੌੜ ਵਾਲੀ ਕਰਦੀ ਆ। ਕਦੇ ਕਹਿੰਦੀ ਮੰਮੀ ਮੈਨੂੰ ਪਰੌਂਠਾ ਬਣਾ ਦੇ, ਕਦੇ ਮੂਲੀਆਂ ਵਾਲੇ ਬਣਾ ਦੇ, ਕਦੇ ਆਲੂ ਵਾਲੇ ਬਣਾ ਦੇ।
ਹੂੰ ਹੂੰ।
ਸਾਰਾ ਦਿਨ ਬਸ ਐਂ ਕਿੱਤੇ ਹੀ ਲਾ ਰੱਖਦੀ ਸੀ ਮੈਨੂੰ ਤਾਂ। ਹੁਣ ਤਾਂ ਜਾਣੀ ਜਿਉਂ ਗਈ ਹੈਗੀ ਕੋੜਨ, ਘਰ ਦੇ ਕੰਮ ਹੀ ਘੱਟ ਗਏ।
ਉਹ ਚੱਲ ਇੱਕ ਨਾ ਇੱਕ ਦਿਨ ਤਾਂ ਧੀ ਨੇ ਆਪਦੇ ਘਰੇ ਜਾਣੀ ਆ, ਆਪਣਾ ਫਰਜ਼ ਲੈ ਗਿਆ ਕਿ ਨਹੀਂ?
ਇਹ ਤਾਂ ਹੈ ਹੀ। ਤੇ ਇੱਕ ਮੈਂ ਤੁਹਾਨੂੰ ਹੋਰ ਗੱਲ ਕਹਿੰਦੀ ਸੀ,
ਹੂੰ। ਹੂੰ।
ਮੈਂ ਕਿਹਾ ਆਪਾਂ ਕੋਈ ਟਿਕਾਣਾ ਦੇਖ ਕੇ, ਜੇ ਕੋਈ ਚੰਗਾ ਟਿਕਾਣਾ ਮਿਲਦਾ, ਆਪਾਂ ਹੀਰ ਦਾ ਵੀ ਕਰ ਹੀ ਦਿੰਨੇ ਆ।
ਉਹ ਕੋਈ ਨਹੀਂ, ਕਰ ਦਾਂਗੇ ਹੀਰ ਦਾ ਵੀ, ਹਜੇ ਪੜ੍ਹਾਈ ਤਾਂ ਪੂਰੀ ਹੋ ਜਾਂਦੀ, ਉਹ ਤਾਂ ਵੈਸੇ ਪੜ੍ਹਦੀ ਹੈਗੀ।
ਕੁਛ ਨਹੀਂ ਹੁੰਦਾ। ਦੇਖੋ ਹੁਣ ਮਨਪ੍ਰੀਤ ਵੀ ਤਾਂ ਪੜ੍ਹਦੀ ਪੜ੍ਹਦੀ ਨਹੀਂ ਵਿਆਹ ਕਰਾਇਆ।
ਉਹ ਮਨਪ੍ਰੀਤ ਨੇ ਕਰਾ ਲਿਆ, ਚੱਲ ਇਹਦੀ ਐਂ ਪੜ੍ਹਾਈ ਹਜੇ ਖਾਸੀ ਪਈ ਹੈ ਨਾ, ਮਨਪ੍ਰੀਤ ਤਾਂ ਥੋੜ੍ਹੀ ਪੜ੍ਹਾਈ ਰਹਿੰਦੀ ਸੀ।
ਕੁਛ ਨਹੀਂ ਹੁੰਦਾ। ਦੇਖ ਆਪਾਂ ਟਿਕਾਣੇ ਕਿਹੜਾ ਰੋਜ਼ ਰੋਜ਼ ਧਰੇ ਪਏ ਨੇ ਵਧੀਆ, ਭਾਲਦੇ ਭਾਲਦੇ ਟਿਕਾਣਾ ਫਿਰ ਵੀ ਸਾਲ ਛੇ ਮਹੀਨੇ ਆਪਣੇ ਨੂੰ ਲੰਘ ਹੀ ਜਾਣੇ ਨੇ।
ਇਹ ਤਾਂ ਹੈਗਾ ਤੇਰੀ ਗੱਲ ਠੀਕ ਆ।
ਕੁਛ ਨਹੀਂ ਹੁੰਦਾ, ਕੋਈ ਟਿਕਾਣਾ ਦੇਖ ਚੰਗਾ, ਚਲ ਆਪਣੇ ਸਿਰੋਂ ਭਾਰ ਲੈ ਜਾਊਗਾ, ਆਪਾਂ ਬੇਫਿਕਰੇ ਹੋ ਜਾਂਗੇ।
ਚੱਲ ਕੋਈ ਨਹੀਂ, ਦੇਖਦੇ ਆ ਫਿਰ ਇੱਕ ਵਾਰੀ ਮਾੜਾ ਜਿਹਾ ਹੀਰ ਨਾਲ ਵੀ ਗੱਲ ਕਰਨੀ ਪੈਣੀ ਹੈ ਨਾ, ਵੀ ਉਹ ਕੀ ਕਹਿੰਦੀ ਆ।
ਚਲੋ ਉਹ ਤਾਂ ਉਹ ਤਾਂ ਖੈਰ ਜ਼ਰੂਰੀ ਹੈ। ਦੇਖ ਲੈ ਇੱਕ ਗੱਲ ਤਾਂ ਹੈਗੀ ਆ, ਮਨਪ੍ਰੀਤ ਦੇ ਸਹੁਰੇ ਦਾ ਸੁਭਾਅ ਕਿੰਨਾ ਵਧੀਆ।
ਹੂੰ। ਹਾਂ, ਵਧੀਆ ਮਿੱਠਾ ਹੈਗਾ ਬੰਦਾ।
ਹਾਂ ਹਾਂ, ਜ਼ਬਾਨ ਬਹੁਤ ਮਿੱਠੀ ਹੈ, ਕਿੰਨੀ ਇੱਜ਼ਤ ਕਰਦਾ ਬੰਦਿਆਂ ਦੀ।
ਹੂੰ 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 ਹੂੰ।
ਤੇ ਜੱਸ ਦਾ ਸੁਭਾਅ ਵੀ ਕਿੰਨਾ ਵਧੀਆ।
ਹਾਂ, ਜੱਸ ਵੀ ਨਰਮ ਆ ਮੁੰਡਾ।
ਹਾਂ, ਚੱਲ ਆਪਣੀ ਧੀ ਆਪਦੇ ਘਰੇ ਵਧੀਆ।
ਕੋਈ ਦਾਜ ਦਹੇਜ ਨੀ ਦੇਖ ਬਾਹਲਾ ਮੰਗਿਆ ਹੈ। ਹੋਰ ਨਾ, ਬੰਦੇ ਬਹੁਤ ਵਧੀਆ, ਇਹੋ ਜਿਹੇ ਬੰਦੇ ਤਾਂ ਕਰਮਾਂ ਨਾਲ ਹੀ ਮਿਲਦੇ ਨੇ।
ਨਾ ਨਾ ਨਾ, ਬੰਦੇ ਵਾਲੇ ਵਧੀਆ ਟੱਕਰੇ ਨੇ ਆਪਾਂ ਨੂੰ ਤਾਂ। ਤੇ ਮੈਂ ਕਰਮਾਂ ਨਾਲ ਹੀ, ਸੱਚੀ ਗੱਲ ਹੈ।
ਹੂੰ।
ਚੱਲ ਇਹ ਤਾਂ ਧੀ ਦੀ ਕਿਸਮਤ ਹੈ ਹਨਾ।
ਹਾਂ,
ਹੁਣ ਆਪਾਂ ਤਾਂ ਮਾਂ ਬਾਪ ਤਾਂ ਚੰਗਾ ਹੀ ਦੇਖਦਾ, ਅੱਗੇ ਧੀ ਪੁੱਤ ਦੀ ਕਿਸਮਤ ਹੁੰਦੀ ਹੈ।
ਇਹ ਤਾਂ ਹੈਗਾ। ਬਾਕੀ ਧੀਆਂ ਦੇ ਕਰਮ ਹੁੰਦੇ ਨੇ, ਜਿਹੋ ਜਿਹਾ ਕਰਮ ਹੁੰਦੇ ਉਹੋ ਜਿਹੇ ਘਰ ਚ ਵਗ ਜਾਂਦੀਆਂ ਨੇ ਹੈਂ।
ਹਾਂ,
ਕਿਸਮਤ ਲਿਖਿਆ ਕੇ ਲਿਆਉਂਦੇ ਨੇ ਤਾਂ ਪਿੱਛੋਂ।
ਮੈਂ ਤਾਂ ਬਸ ਐਂ ਕਹਿੰਦੀ ਆ ਵੀ ਕੋਈ ਹੀਰ ਨੂੰ ਵੀ ਇਹੋ ਜਿਹੀ ਟਿਕਾਣਾ ਮਿਲ ਜੇ, ਬਸ ਆਪਾਂ ਨੂੰ ਇੱਧਰੋਂ ਵੀ ਬੇਫਿਕਰੇ ਹੋ ਜਾਈਏ।
ਹੂੰ
ਕਹਿੰਦੇ ਹੁੰਦੇ ਨੇ ਸਾਸਾਂ ਗਰਾਸਾਂ ਦਾ ਕੀ ਪਤਾ ਲੱਗਦਾ, ਆਪਦੇ ਹੱਥਾਂ ਨਾਲ ਆਪਦੀ ਕੁੜੀ ਦਾ ਵਿਆਹ ਕਾਰਜ ਕਰ ਦਈਏ, ਆਪਦੇ ਘਰੇ ਬਸੇ ਰਸੇ ਵਿਚਾਰੀ, ਆਪਾਂ ਬੇਫਿਕਰੇ ਹੋ ਜਾਣਗੇ, ਆਪਣੇ ਸਿਰੋਂ ਭਾਰ ਲੈ ਜਾਊਗਾ।
ਹੂੰ। ਇਹ ਤਾਂ ਹੈਗਾ, ਸਹੀ ਗੱਲ ਹੈ। ਹੂੰ ਹੂੰ। ਆਹ ਫੋਨ ਕਿਹਦਾ ਹੋ ਗਿਆ?
ਦੇਖ ਲਓ ਕਿਤੇ ਮਨਪ੍ਰੀਤ ਦਾ ਨਾ ਹੋਵੇ।
ਹੈਲੋ।
ਸਤਿ ਸ਼੍ਰੀ ਅਕਾਲ ਡੈਡੀ, ਕੀ ਹਾਲ ਚਾਲ ਨੇ ਤੁਹਾਡੇ?
ਹਾਂ ਪੁੱਤ, ਅਸੀਂ ਸਾਰੇ ਠੀਕ ਆ, ਤੂੰ ਦੱਸ।
ਹਾਂਜੀ ਡੈਡੀ, ਸਾਰੇ ਵਧੀਆ ਨੇ। ਬਸ ਜੱਸ ਤੇ ਬਾਪੂ ਜੀ ਤਾਂ ਬਾਹਰ ਖੇਤ ਦੇ ਕੰਮ ਧੰਦੇ 'ਚ ਕਰਦੇ ਫਿਰਦੇ ਨੇ ਤੇ ਮੈਂ ਘਰੇ ਇਕੱਲੀ ਸੀ। ਮੈਂ ਕਿਹਾ ਮੇਰਾ ਤਾਂ ਜੀ ਜਿਹਾ ਨਹੀਂ ਲੱਗਦਾ, ਪਹਿਲਾਂ ਮੈਂ ਤੁਹਾਡੇ ਨਾਲ ਹੀ ਫੋਨ ਤੇ ਗੱਲ ਕਰ ਲੈਂਦੀ ਹਾਂ, ਤਾਂ ਕਰਕੇ ਮੈਂ ਫੋਨ ਲਾ ਲਿਆ।
ਹਾਂ, ਅਸੀਂ ਤਾਂ ਤੇਰੀਆਂ ਹੀ ਗੱਲਾਂ ਕਰ ਰਹੇ ਸੀ, ਤੈਨੂੰ ਯਾਦ ਕਰ ਰਹੇ ਸੀ। ਲੈ ਆ ਤੇਰੀ ਮਾਂ ਨਾਲ ਗੱਲ ਕਰ ਲੈ। ਲੈ।
ਲੱਗ ਰਿਹਾ ਜੀ ਤੇਰਾ?
ਹਾਂ ਮੰਮੀ, ਜੀ ਤਾਂ ਲੱਗ ਗਿਆ ਮੇਰਾ। ਨਾਲੇ ਜੱਸ ਦਾ ਤੇ ਡੈਡੀ ਦਾ ਸੁਭਾਅ ਤਾਂ ਨਾ ਬਾਹਲਾ ਵਧੀਆ, ਇਹ ਤਾਂ ਮੇਰਾ ਬਾਹਲਾ ਖਿਆਲ ਰੱਖਦੇ ਨੇ। ਤੁਸੀਂ ਦੱਸੋ, ਮੇਰੇ ਬਿਨਾਂ ਤੁਹਾਡਾ ਜੀ ਲੱਗ ਗਿਆ?
ਪੁੱਤ, ਮਾਵਾਂ ਦਾ ਜੀ ਕਿੱਥੇ ਲੱਗਦਾ? ਪਹਿਲਾਂ ਧੀ ਨੂੰ ਪਾਲਦਾ, ਠੀਕ ਹੈ, ਪੜ੍ਹਾਈ ਲਿਖਾਈ ਕਰਾਉਂਦਾ। ਧੀਆਂ ਤਾਂ ਕਿਹੜਾ ਤੋਰਨੀਆਂ ਪੁੱਤ ਸੌਖੀ ਗੱਲ ਆ, ਘਰ ਖਾਲੀ ਹੋ ਜਾਂਦਾ।
ਉਹ ਲੈ ਮੰਮੀ, ਐਂ ਕਾਹਤੋਂ ਕਹਿੰਦੇ ਹੋ ਤੁਸੀਂ? ਜੇ ਤੁਹਾਡਾ ਨਹੀਂ ਜੀਅ ਲੱਗਦਾ ਤਾਂ ਤੁਸੀਂ ਮੈਨੂੰ ਕਹਿ ਦਿਓ, ਮੈਂ ਤੁਹਾਨੂੰ ਆ ਕੇ ਮਿਲ ਜਾਂਦੀ ਹਾਂ।
ਚੱਲ ਠੀਕ ਹੈ ਪੁੱਤ, ਮੈਂ ਤਾਂ ਤੈਨੂੰ ਐ ਕਹਿੰਦੀ ਆ, ਜਦੋਂ ਤੈਨੂੰ ਅਸੀਂ ਵਿਆਹ ਕੇ ਵਰ ਕੇ ਤੋਰਤਾ ਨਾ, ਹੁਣ ਤਾਂ ਆਪਦੇ ਸਹੁਰੇ ਮਨ ਲਾ ਕੇ ਰਹੀਂ। ਸਹੁਰਾ ਪਰਿਵਾਰ ਹੀ ਤੇਰਾ ਸਭ ਕੁਝ ਹੈ। ਜੇ ਤੈਨੂੰ ਕੋਈ ਮਾੜੀ ਮੋਟੀ ਗੱਲ ਉੱਚੀ ਨੀਵੀਂ ਕਹਿੰਦਾ ਵੀ ਧੀਏ, ਚੁੱਪ ਕਰ ਜੀ।
ਨਹੀਂ ਨਹੀਂ ਮੰਮੀ, ਡੈਡੀ ਦਾ ਸੁਭਾਅ ਤਾਂ ਸੱਚੀ ਬਹੁਤ ਵਧੀਆ। ਨਾਲੇ ਜੇ ਡੈਡੀ ਮੈਨੂੰ ਇੱਕ ਟਾਈਮ ਕੁਛ ਕਹਿ ਵੀ ਦੇਣਗੇ ਤਾਂ ਤੁਹਾਨੂੰ ਲੱਗਦਾ ਵੀ ਮੈਂ ਉਹਨਾਂ ਨੂੰ ਕੁਛ ਕਹੂੰਗੀ ਜਾਂ ਉਹਨਾਂ ਦੀ ਕਹੀ ਗੱਲ ਦਾ ਗੁੱਸਾ ਕਰੂੰਗੀ?
ਹਾਂ, ਐਂ ਤਾਂ ਧੀਏ ਮੈਨੂੰ ਪਤਾ ਹੈ ਤੂੰ ਬਹੁਤ ਸਮਝ ਵਾਲੀ ਆ, ਮੈਨੂੰ ਪਤਾ। ਹਾਂ ਹਾਂ।
ਅ, ਮੰਮੀ ਹੀਰ ਆ ਗਈ ਪੇਪਰ ਦੇ ਕੇ?
ਅਹ ਹੀਰ ਉਹ ਤਾਂ ਪੁੱਤ ਹਜੇ ਆਈ ਨਹੀਂ ਹੈਗੀ, ਬਸ ਆਉਣ ਵਾਲੀ ਹੋਣੀ।
ਅੱਛਾ, ਚੱਲ ਠੀਕ ਆ ਮੰਮੀ, ਮੈਂ ਫਿਰ ਬਾਅਦ ਚੋਂ ਕਰੂੰਗੀ ਤੁਹਾਨੂੰ ਫੋਨ, ਚੰਗਾ? ਮੈਨੂੰ ਲੱਗਦਾ ਜੱਸ ਤੇ ਬਾਪੂ ਜੀ ਆ ਗਏ ਖੇਤੋਂ।
ਚੱਲ ਠੀਕ ਹੈ ਧੀਏ, ਕਰ ਲੈ ਤੂੰ ਕੰਮ ਧੰਦਾ, ਮੈਂ ਫੋਨ ਕੱਟਦੀ ਹਾਂ। ਆ ਲਓ ਫੋਨ।
ਤੂੰ ਨਾ ਐਵੇਂ ਮਨ ਹੌਲਾ ਨਾ ਕਰਿਆ ਕਰ। ਹਜੇ ਕੁੜੀ ਦਾ ਦੋ ਦਿਨ ਤਾਂ ਹੋਏ ਨੇ ਵਿਆਹ ਹੋਏ ਨੂੰ, ਐਡੀ ਤੇ ਜੀ ਕਿਵੇਂ ਲੱਗੂ ਭਲਾਂ ਦੀ? ਇੱਕ ਤੂੰ ਉਹਦੇ ਕੋਲੇ ਬੁੱਕਣ ਲੱਗ ਗਈ ਨੀ ਹੈਗੀ। ਹੁਣ ਤੂੰ ਆਪ ਹਿਸਾਬ ਲਾ, ਜਦੋਂ ਆਪਣਾ ਵਿਆਹ ਹੋਇਆ ਸੀ ਤੈਂ ਜੀ ਲਾ ਲਿਆ ਸੀਗਾ, ਤੇਰਾ ਵੀ ਮਸਾਂ ਜੀ ਲੱਗਿਆ ਸੀ ਘਰ 'ਚ, ਐਂ ਉਹ ਉਹਦੇ ਕੋਲੇ ਹਾਲ ਆ ਉਹਦਾ।
ਤੁਹਾਨੂੰ ਕੀ ਪਤਾ ਮੇਰੀਆਂ ਧੀਆਂ ਮੈਨੂੰ ਕਿੰਨੀਆਂ ਲਾਡਲੀਆਂ ਨੇ। ਤੁਸੀਂ ਤਾਂ ਕਹਿਤਾ ਵੀ ਮਨ ਹੌਲਾ ਨਾ ਕਰਿਆ ਕਰ। ਹੈਂ, ਹਜੇ ਤਾਂ ਮੇਰੇ ਕੋਲੇ ਆਹ ਕੁੜੀ ਹੈਗੀ ਆ, ਜਦੋਂ ਇਹ ਬਾਗੀ ਉਦੋਂ ਮੇਰਾ ਕੀ ਹਾਲ ਹੋਊਗਾ? ਨਾਲੇ ਦੂਜੀ ਗੱਲ, ਉਦੋਂ ਕਿਹੜਾ ਆਪਾਂ ਇੱਕ ਦੂਜੇ ਨੂੰ ਜਾਣਦੇ ਸੀਗੇ? ਇਹ ਤਾਂ ਇੱਕ ਦੂਜੇ ਨੂੰ ਜਾਣਦੇ ਸੀ ਨਾ, ਇਹਨਾਂ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ। ਚਲੋ ਆਪਾਂ ਵਿਆਹ ਕੇ ਤੋਰਤੀ। ਗੱਲ ਤਾਂ ਮੈਂ ਐਂ ਕਰਦੀ ਆ ਨਾ।
ਫਿਰ ਮੈਂ ਉਹੀ ਕਹਿਣਾਗਾ ਵੀ ਹੁਣ ਇਹ ਤਾਂ ਜੀ ਲਾ ਹੀ ਲਊ ਨਾ, ਇਹ ਤਾਂ ਪਹਿਲੇ ਇੱਕ ਦੂਜੇ ਨੂੰ ਜਾਣਦੇ ਸੀਗੇ, ਫਿਰ ਇੰਨੀ ਸੋਚ ਕਰਨ ਵਾਲੀ ਕਿਹੜੀ ਗੱਲ ਇਹਦੇ ਵਿੱਚ?
ਹਾਂ। ਓਹੋ, ਮਾਂ ਬਾਪ ਨੂੰ ਤਾਂ ਫਿਕਰ ਹੁੰਦਾ ਹੀ ਆ, ਫਿਕਰ ਕਿਉਂ ਨਾ ਹੋਵੇ? ਧੀਆਂ ਕਿਹੜਾ ਤੋਰਨੀਆਂ ਸੌਖੀ ਗੱਲ ਆ। ਜਦੋਂ ਧੀ ਤੋਰਦੇ ਨਾ, ਜਾਣੀ ਸਾਰਾ ਘਰ ਖਾਲੀ ਹੋ ਜਾਂਦਾ ਧੀਆਂ ਬਿਨਾਂ ਤਾਂ।
ਉਹ ਚੱਲ ਚੰਗਾ, ਤੂੰ ਨਾ ਗੱਲਾਂ ਗੱਲਾਂ 'ਚ ਇੱਥੇ ਮਸਾਲਾ ਫੁੱਕੀ ਜਾਂਦੀ, ਜਿਹੜੇ ਕੰਮ ਰਹਿੰਦੇ ਨੇ ਉਹ ਨਿਬੇੜ ਲਾ ਕੰਮ ਤੂੰ।
ਕੋਈ ਨਾ, ਕੰਮ ਤਾਂ ਮੈਂ ਕਰ ਲੂੰਗੀ, ਮੇਰੇ ਕੰਮ ਨੇ ਮੈਂ ਹੀ ਕਰਨੇ ਨੇ, ਕਰ ਲੈਣੀ ਆ।
ਹੋਰ ਹੁਣ ਜਾ।
ਆ ਗਏ ਪੁੱਤ?
ਹਾਂਜੀ ਮੰਮੀ, ਆ ਗਈ।
ਪੁੱਤ ਤੂੰ ਲੇਟ ਕਿਵੇਂ ਹੋ ਗਈ ਅੱਜ?
ਡੈਡੀ ਬਸ ਪੁੱਛੋ ਨਾ, ਬੱਸ ਲੰਘ ਗਈ ਸੀਗੀ ਪਤਾ ਮੇਰੀ। ਸਵੇਰੇ ਤੁਸੀਂ ਵੀ ਬੱਸ ਸਟੈਂਡ ਤੇ ਛੱਡ ਕੇ ਆ ਗਏ, ਐਂ ਤਾਂ ਦੇਖਿਆ ਨਹੀਂ ਵੀ ਬੱਸ ਲੰਘੀ ਜਾਂਦੀ ਹੈਗੀ। ਪਰ ਮੈਂ ਤਾਂ ਮਸਾਂ ਕਿਸੇ ਨਾਲ ਮੋਟਰਸਾਈਕਲ ਤੇ ਚੜ੍ਹ ਕੇ ਗਈ ਸੀ, ਨਹੀਂ ਮੇਰੇ ਤੋਂ ਪੇਪਰ ਵੀ ਨਹੀਂ ਸੀ ਅੱਜ ਦਿਆ ਜਾਣਾ।
ਚੱਲ ਪੇਪਰ ਤਾਂ ਹੋ ਗਿਆ ਤੇਰਾ।
ਹੂੰ, ਪੇਪਰ ਤਾਂ ਬਹੁਤ ਵਧੀਆ ਹੋ ਗਿਆ। ਕੁਛ ਕਾਰਡ ਜਿਹਾ ਬਣਾਉਣਾ ਸੀਗਾ ਤਾਂ ਕਰਕੇ ਲੇਟ ਹੋ ਗਈ।
ਉਹ ਪੁੱਤ ਮੈਂ ਕੀ ਕਰਦਾ, ਮੇਰੀ ਗੱਲ ਹੁਣ ਉਹ ਜਵਾਕ ਜਿਹਾ ਨਾ ਆਪਣੇ ਵਾਲਾ, ਕਹਿੰਦਾ ਮੈਨੂੰ ਮੋਟਰਸਾਈਕਲ ਚਾਹੀਦਾ, ਤਾਂ ਕਰਕੇ ਤੈਨੂੰ ਬੱਸ ਸਟੈਂਡ ਤਾਰਿਆ, ਨਹੀਂ ਮੈਂ ਤੈਨੂੰ ਕਾਲਜ ਛੱਡਿਆ ਆਉਂਦਾ। ਉਹ ਕਹਿੰਦਾ ਮੋਟਰਸਾਈਕਲ ਚਾਹੀਦਾ, ਮੈਂ ਛੇਤੀ ਮੁੜਨ ਦੇ ਮਾਰੇ ਨੇ ਤੈਨੂੰ ਉੱਥੇ ਛੱਡ ਕੇ ਆ ਗਿਆ ਬੱਸ ਸਟੈਂਡ।
ਮਾੜਾ ਮੋਟਾ ਮੁੰਡੇ ਨੂੰ ਵੀ ਤੁਸੀਂ ਕਿਹਾ ਕਰੋ ਵੀ ਹੁਣ ਇਹਦਾ ਹੁਣ ਪੇਪਰਾਂ ਦਾ ਕੰਮ ਹੈ ਕੁੜੀ ਦਾ, ਹੈ ਇਹਦਾ ਛੱਡਣਾ ਜ਼ਰੂਰੀ ਹੈਗਾ।
ਉਹ ਕਿਹੜਾ ਮੰਨਦਾ, ਉਹ ਤਾਂ ਆਪਦੀ
ਚਲ ਉਹਨੇ ਕਿੱਥੇ ਜਾਣਾ, ਖੇਤ ਹੀ ਜਾਣਾ ਸੀ, ਦਸ ਮਿੰਟ ਮਗਰੋਂ ਵਗ ਜਾ।
ਆਪਦੀ ਸਕਿਨ ਦੀ ਰਹਿੰਦੀ ਹੈ ਬਸ ਜਵਾਕ ਨੂੰ ਵੀ ਇੱਧਰ ਲੰਘ ਗਿਆ, ਇੱਧਰ ਲੰਘ ਗਿਆ, ਆਹੀ ਬਸ।
ਆ ਪੁੱਤ ਮੈਂ ਤੇਰੇ ਵਾਸਤੇ ਨਾ ਕੀ ਖਾਏਂਗੀ ਪਹਿਲਾਂ ਇਹ ਦੱਸ, ਚਾਹ ਪੀਣੀ ਹੈ ਕਿ ਤੂੰ ਰੋਟੀ ਰੂਟੀ ਖਾਣੀ ਆ?
ਲੈ ਮੰਮੀ, ਕੋਈ ਨਹੀਂ, ਮੈਂ ਆਪੇ ਚੱਕ ਕੇ ਖਾ ਲੂੰਗੀ। ਸਾਰੇ ਦਿਨ ਤੇ ਤੁਸੀਂ ਵੀ ਤਾਂ ਕੰਮ ਕਰ ਕਰਕੇ ਥੱਕੇ ਹੋਵੋਗੇ, ਮੈਨੂੰ ਦੱਸ ਦਿਆ ਕਰੋ, ਮੈਂ ਕਰ ਦੂੰਗੀ। ਨਾਲੇ ਹੁਣ ਤਾਂ ਪੇਪਰ ਦੇ ਕੇ ਮੈਂ ਆ ਗਈ, ਵਿਹਲੀ ਆਂਗੀ।
ਕੋਈ ਨਾ ਪੁੱਤ, ਤੂੰ ਆਪਦੇ ਪੇਪਰ ਦੇ ਲੈ, ਸੁੱਖ ਨਾਲ ਜੇ ਤੈਨੂੰ ਵਿਆਹ ਕੇ ਤੋਰਤਾ ਸਾਰੀ ਉਮਰ ਹੀ ਤਾਂ ਕੰਮ ਕਰਨਾ। ਆਹ ਦੇਖ ਲੈ, ਤੇਰੇ ਬਾਪੂ ਨੂੰ ਪੁੱਛ ਲੈ, ਮੈਂ ਜਿੱਦਾਂ ਦੀ ਆਈ ਆ ਇਸ ਘਰ ਦੇ ਬਥੇ- ਵਿੱਚ ਬਥੇਰਾ ਕੱਟਾ ਟੋਇਆਗਾ। ਐਂ ਦੱਸ, ਕੰਮ ਤਾਂ ਕਰਨੀ ਨੇ ਪੁੱਤ, ਕੋਈ ਗੱਲ ਨਹੀਂ, ਤੂੰ ਆਪਦਾ ਰੋਟੀ ਪਾਣੀ ਖਾ, ਆਪਦਾ ਪੇਪਰ ਦੀ ਤਿਆਰੀ ਕਰ ਲੈ ਕੱਲ ਦੀ।
ਮੰਮੀ, ਤੁਸੀਂ ਨਾ ਹਾਲੇ ਤੇ ਮੇਰੇ ਵਿਆਹ ਦੀ ਗੱਲਾਂ ਨਾ ਕਰੋ, ਹਾਲੇ ਤਾਂ ਮਨਪ੍ਰੀਤ ਦੀਦੀ ਦਾ ਵਿਆਹ ਹੋਇਆਗਾ, ਮੈਂ ਨਹੀਂ ਹਾਲੇ ਕਰਾਉਣਾ ਹੈਗਾ।
ਉਹ ਪੁੱਤ ਵਿਆਹ ਤਾਂ ਕਰਾਉਣਾ ਹੀ ਹੈ ਇੱਕ ਦਿਨ, ਹੁਣ ਕਿੰਨਾ ਕੁ ਚਿਰ ਤੂੰ ਕੁਮਾਰੀ ਬੈਠੀ ਰਹੇਂਗੀ?
ਦੇਖ ਲਓ ਕਿਵੇਂ ਬੋਝ ਲੱਗਦੀ ਆ ਮੈਂ, ਹਨਾ?
ਆਏ ਹਲਾ ਦੇਖ ਲੈ ਪੁੱਤ, ਗੁੱਸਾ ਕਰ ਗਈ ਸਾਡੀ ਗੱਲ ਦਾ। ਪੁੱਤ ਧੀਆਂ ਤਾਂ ਕਹਿੰਦੇ ਹੁੰਦੇ ਨੇ ਨਾ।
ਉਹ ਮਾਂ ਪਿਓ ਲਈ ਧੀਆਂ ਤਾਂ ਬੋਝ ਹੀ ਹੁੰਦੀਆਂ ਨੇ ਸਿਰ ਤੇ, ਜਿੰਨਾ ਕਿ ਵਿਆਹ ਨਹੀਂ ਹੁੰਦਾ ਨਾ, ਵਿਆਹ ਕੇ ਨਹੀਂ ਤੋਰਦੇ ਉਹਨਾਂ ਚੱਕਰ ਸਿਰ ਹੌਲਾ ਨਹੀਂ ਹੁੰਦਾ।
ਹਾਂ ਕਹਿੰਦੇ ਆ ਪੁੱਤ ਧੀਆਂ।
ਮੰਮੀ, ਵੈਸੇ ਬਣਿਆ ਕੀ ਪਿਆਗਾ, ਮੈਨੂੰ ਦੱਸ ਦਿਓ, ਮੈਂ ਆਪੇ ਜਾ ਕੇ ਖਾ ਲੂੰਗੀ।
ਨਹੀਂ ਪੁੱਤ, ਚਾਹ ਬਣੀ ਪਈ ਆ ਤੇ ਪਰੌਂਠਾ ਬਣਿਆ ਪਿਆ ਤੇਰੇ ਵਾਸਤੇ, ਲੈ ਕੇ ਆਉਣੀ ਆ ਮੈਂ,
ਹਾਂ ਤੂੰ ਖਵਾ ਦੇ।
ਚਲੋ ਉਹੀ ਲਿਆ ਦਿਓ ਮੰਮੀ।
ਠੀਕ ਆ?
ਨਾਲੇ ਕੰਮ ਕਰਾ ਦੀ ਤੇਰੀ ਮਾਂ ਨਾਲ, ਇਹ ਤਾਂ ਪਹਿਲੀ ਲੇਟ ਸਵੇਰ ਦੀ ਗੱਲਾਂ ਮਾਰਨੀ ਲੱਗ ਰਹੀ ਹੈਗੀ।
ਕੋਈ ਨਹੀਂ ਡੈਡੀ, ਕਰਾ ਦਿੰਦੀ ਆ।
ਹੋਰ।